ਕਹਿੰਦੇ ਹੁੰਦੇ ਨਾ, ਜਿੱਦਾਂ ਦਾ ਮਾਂ ਪਿਓ ਬੱਚਾ ਵੀ ਉਸ ਤਰ੍ਹਾਂ ਦੀ।
ਹੂੰ।
ਅਤੇ ਮੇਰੇ ਪਾਪਾ ਸਮਾਜ ਸੇਵੀ ਸੀ, ਫਿਰ ਮੈਂ ਵੀ ਇਹੀ ਸੋਚਿਆ ਸੀ ਕਿ ਮੈਂ ਵੀ ਇੱਦਾਂ ਹੀ ਹੈਲਪ ਕਰੂੰਗੀ ਅੱਗੇ ਲੋਕਾਂ ਦੀ, ਤਾਂ ਮੈਂ ਵੀ ਫਿਰ ਇਸ ਤਰ੍ਹਾਂ ਹੀ ਸ਼ੁਰੂਆਤ ਕੀਤੀ ਸੀਗੀ ਬੱਚਿਆਂ ਦੀ।
ਓਕੇ। ਤੇ ਅ, ਜਿਵੇਂ ਤੁਸੀਂ ਕਿਹਾ ਵੀ ਘਰਦਿਆਂ ਤੋਂ ਇਹ ਇਨਸਪੀਰੇਸ਼ਨ ਆਈ ਸੀਗੀ, ਸੋ ਜਿੰਨੇ ਵੀ ਅ, ਬੱਚਿਆਂ ਨੂੰ ਤੁਸੀਂ ਪੜ੍ਹਾ ਰਹੇ ਹੋ, ਇਹਨਾਂ ਤੋਂ ਫੀਸ ਲੈਂਦੇ ਹੋ?
ਨਹੀਂ ਮੈਮ, ਅੱਜ ਤੱਕ ਨਹੀਂ ਲਈ। ਕਿ ਮੈਨੂੰ ਡੇਢ ਸਾਲ ਹੋ ਗਿਆ ਹੁਣ ਤਾਂ ਪੜ੍ਹਾਉਂਦੀ ਨੂੰ ਬੱਚਿਆਂ ਨੂੰ, ਅਤੇ ਕਿਸੇ ਬੱਚੇ ਨੂੰ ਤੁਸੀਂ ਉਠਾ ਕੇ ਪੁੱਛ ਸਕਦੇ ਹੋ। ਇਹ ਨਹੀਂ ਕਿ ਤੁਸੀਂ ਇਸ ਇਲਾਕੇ 'ਚੋਂ ਕਿਸੇ ਤੋਂ ਵੀ ਪੁੱਛ ਸਕਦੇ ਹੋ ਕਿ ਮੈਂ ਕਿ ਕਦੇ ਕਿਸੇ ਬੱਚੇ ਤੋਂ ਪੈਸਾ ਲਿਆ ਹੋਵੇ।
ਜਿੱਥੇ ਅੱਜ ਕੱਲ੍ਹ ਹਰ ਕੋਈ ਸੋਸ਼ਲ ਮੀਡੀਆ ਉੱਤੇ ਰੀਲਸ ਪਾ ਕੇ ਪੈਸੇ ਕਮਾਉਣਾ ਚਾਹੁੰਦਾ ਹੈ, ਮਸ਼ਹੂਰ ਹੋਣਾ ਚਾਹੁੰਦਾ ਹੈ, ਪਰ ਉੱਥੇ ਹੀ ਅਜਿਹੇ ਬਹੁਤ ਲੋਕ ਨੇ ਜੋ ਕਿ ਗਰਾਊਂਡ ਲੈਵਲ ਤੇ ਰਹਿ ਕੇ ਕਰ ਕੈਮਰੇ ਤੋਂ ਪਿੱਛੇ ਹੋ ਕੇ ਜੋ ਆ ਸੋਸ਼ਲ ਵਰਕ ਕਰਦੇ ਨੇ। ਸੋ ਅਜਿਹੇ ਲੋਕਾਂ ਨੂੰ ਸਾਨੂੰ ਜਾਣਨਾ ਬਹੁਤ ਜ਼ਰੂਰੀ ਹੈ ਕਿ ਇਹ ਲੋਕ ਕੌਣ ਨੇ ਜੋ ਕਿ ਅਜਿਹਾ ਜੋ ਆ ਸੋਸ਼ਲ ਵਰਕ ਕਰਦੇ ਨੇ। ਸੋ ਅਜਿਹੀ ਇੱਕ ਉਦਾਹਰਣ ਤੇ ਇੱਕ ਕੁੜੀ ਸਾਡੇ ਨਾਲ ਮੌਜੂਦ ਹੈ ਜਿਸ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਜੋ ਕਿ ਬਹੁਤ ਸੋਹਣਾ ਕੰਮ ਕਰ ਰਹੀ ਹੈ। ਇੱਥੇ ਤੁਸੀਂ ਬੱਚੇ ਵੇਖ ਰਹੇ ਹੋਵੋਗੇ, ਮੇਰੇ ਪਿੱਛੇ ਬਹੁਤ ਸਾਰੇ ਬੱਚੇ ਬੈਠੇ ਤੇ ਇਹਨਾਂ ਨੂੰ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ। ਸੋ ਸਭ ਤੋਂ ਪਹਿਲੇ ਉਹਨਾਂ ਦਾ ਸਵਾਗਤ ਕਰ ਲੈਂਦੇ ਆ ਜਿਨ੍ਹਾਂ ਦਾ ਨਾਮ ਰਵਨੀਤ ਕੌਰ ਹੈ। ਸੋ ਸਤਿ ਸ਼੍ਰੀ ਅਕਾਲ ਮੈਮ, ਸਵਾਗਤ ਹੈ ਦੈਨਿਕ ਸਵੇਰਾ ਤੇ।
ਸਤਿ ਸ਼੍ਰੀ ਅਕਾਲ ਮੈਮ।
ਕਿਵੇਂ ਹਾਲ ਚਾਲ?
ਵਧੀਆ।
ਜੀ, ਅ, ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹਾਂਗੀ ਵੀ ਤੁਸੀਂ ਕੀ ਕਰਦੇ ਹੋ, ਕੀ ਪੜ੍ਹਾਈ ਕੀਤੀ ਹੋਈ ਹੈ?
ਮੈਮ, ਮੈਂ ਬੱਚਿਆਂ ਨੂੰ ਪੜ੍ਹਾਉਂਦੀ ਹਾਂ ਇੱਥੇ, ਸੇਵਾ ਕਰਦੀ ਹਾਂ ਬਸ।
ਹੂੰ। ਸੇਵਾ ਕਰ।
ਹਾਂਜੀ।
ਅੱਛਾ, ਇਹ ਸ਼ੌਂਕ ਕਹਿ ਲਓ ਜਾਂ ਫਿਰ ਇਹ ਸੇਵਾ ਕਹਿ ਲਓ, ਕਿੱਥੋਂ ਆਇਆ ਸੀ ਖਿਆਲ ਦਿਮਾਗ ਦੇ ਵਿੱਚ ਵੀ ਆਹ ਚੀਜ਼ ਜੋ ਆ ਕਰਨੀ ਚਾਹੀਦੀ, ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਹੈ?
ਮੈਮ, ਐਕਚੁਅਲੀ ਨਾ ਇਹ ਜਿਹੜੀ ਸੇਵਾ ਦਾ ਵਿਚਾਰ ਆ, ਉਹ ਮੈਨੂੰ ਮੇਰੇ ਪਾਪਾ ਨੂੰ ਦੇਖ ਕੇ ਹੀ ਆਇਆ ਏ, ਕਿਉਂਕਿ ਪਹਿਲਾਂ ਮੇਰੇ ਪਾਪਾ ਐਂਬੂਲੈਂਸ ਚਲਾਉਂਦੇ ਹੁੰਦੇ ਸੀਗੇ ਅਤੇ ਉਹ ਕਾਫੀ ਮਤਲਬ ਕਿ ਇੱਦਾਂ ਜਿਵੇਂ ਲਵਾਰਿਸ ਲਾਸ਼ਾਂ ਦਾ ਸੰਸਕਾਰ ਕਰਨਾ ਅਤੇ ਕਈ ਇੱਦਾਂ ਦੇ ਮਰੀਜ਼ ਜਿਹੜੇ ਕਿ ਨਹੀਂ ਪੈਸੇ ਦੇ ਸਕਦੇ ਗੇ ਹੈ ਨਾ ਦੂਰ ਦੂਰ ਤੱਕ, ਤੇ ਤਾਂ ਉਹ ਕਾਫੀ ਹੈਲਪ ਕਰਦੇ ਹੁੰਦੇ ਸੀਗੇ।
ਹੂੰ।
ਤਾਂ ਇਸ ਤਰ੍ਹਾਂ ਮੈਂ ਵੀ ਸੋਚਿਆ ਸੀ ਕਿ ਕਹਿੰਦੇ ਹੁੰਦੇ ਨਾ, ਜਿੱਦਾਂ ਦਾ ਮਾਂ ਪਿਓ ਬੱਚਾ ਵੀ ਉਸ ਤਰ੍ਹਾਂ ਦੀ।
ਹੂੰ।
ਅਤੇ ਮੇਰੇ ਪਾਪਾ ਸਮਾਜ ਸੇਵੀ ਸੀ, ਫਿਰ ਮੈਂ ਵੀ ਇਹੀ ਸੋਚਿਆ ਸੀ ਕਿ ਮੈਂ ਵੀ ਇੱਦਾਂ ਹੀ ਹੈਲਪ ਕਰੂੰਗੀ ਅੱਗੇ ਲੋਕਾਂ ਦੀ, ਤਾਂ ਮੈਂ ਵੀ ਫਿਰ ਇਸ ਤਰ੍ਹਾਂ ਹੀ ਸ਼ੁਰੂਆਤ ਕੀਤੀ ਸੀਗੀ ਬੱਚਿਆਂ ਨੂੰ ਪੜ੍ਹਾਉਣ।
ਓਕੇ। ਸੋ ਇਹ ਇਨਸਪੀਰੇਸ਼ਨ ਹੈ ਜੋ ਘਰਦਿਆਂ ਤੋਂ ਮਿਲੀ ਹੈ। ਸੋ ਅ, ਕਿੰਨੇ ਕੁ ਬੱਚੇ ਤੁਹਾਡੇ ਕੋਲ ਹੈਗੇ ਇਸ ਟਾਈਮ, ਕਿੰਨੇ ਬੱਚਿਆਂ ਨੂੰ ਪੜ੍ਹਾਉਂਦੇ ਹੋ?
ਮੈਮ, ਮੇਰੇ ਕੋਲ ਟੋਟਲ ਸੱਤਰ ਬੱਚੇ ਆ, ਮਤਲਬ ਕਿ ਸਤੱਤਰ ਤੱਕ ਪਹੁੰਚ ਗਈ ਸੀ ਗਿਣਤੀ, ਅਤੇ ਮੈਂ ਇਸ ਤਰ੍ਹਾਂ ਹੀ ਬੱਚਿਆਂ ਨੂੰ ਮਤਲਬ ਫ੍ਰੀ ਪੜ੍ਹਾਉਂਦੀ।
ਹੂੰ। ਹੂੰ। ਹੂੰ।
ਹਾਂਜੀ।
ਤੇ ਅ, ਜਿਵੇਂ ਤੁਸੀਂ ਕਿਹਾ ਵੀ ਘਰਦਿਆਂ ਤੋਂ ਇਹ ਇਨਸਪੀਰੇਸ਼ਨ ਆਈ ਸੀਗੀ, ਸੋ ਜਿੰਨੇ ਵੀ ਅ, ਬੱਚਿਆਂ ਨੂੰ ਤੁਸੀਂ ਪੜ੍ਹਾ ਰਹੇ ਹੋ, ਇਹਨਾਂ ਤੋਂ ਫੀਸ ਲੈਂਦੇ ਹੋ?
ਨਹੀਂ ਮੈਮ, ਅੱਜ ਤੱਕ ਨਹੀਂ ਲਈ। ਕਿ ਮੈਨੂੰ ਡੇਢ ਸਾਲ ਹੋ ਗਿਆ ਹੁਣ ਤਾਂ ਪੜ੍ਹਾਉਂਦੀ ਨੂੰ ਬੱਚਿਆਂ ਨੂੰ, ਅਤੇ ਕਿਸੇ ਬੱਚੇ ਨੂੰ ਤੁਸੀਂ ਉਠਾ ਕੇ ਪੁੱਛ ਸਕਦੇ ਹੋ। ਇਹ ਨਹੀਂ ਕਿ ਤੁਸੀਂ ਇਸ ਇਲਾਕੇ 'ਚੋਂ ਕਿਸੇ ਤੋਂ ਵੀ ਪੁੱਛ ਸਕਦੇ ਹੋ ਕਿ ਮੈਂ ਕਿ ਕਦੇ ਕਿਸੇ ਬੱਚੇ ਤੋਂ ਪੈਸਾ ਲਿਆ ਹੋਵੇ।
ਨਹੀਂ, ਕਿਉਂਕਿ ਮੈਂ ਸੇਵਾ ਹੀ ਸ਼ੁਰੂ ਕੀਤੀ ਸੀ ਤਾਂ ਮੈਂ ਫਿਰ ਇਹਨੂੰ ਅੱਗੇ ਕੰਟੀਨਿਊ ਕੀਤਾ ਕਿ ਮੈਂ ਇਹਨਾਂ ਤੋਂ ਪੈਸੇ ਨਹੀਂ ਲੈਣੇ ਗੇ, ਕਿਉਂਕਿ ਪੈਸੇ ਤਾਂ ਮੈਂ ਅੱਗੇ ਹੁਣ ਉਹਦੀ ਕਰਕੇ ਸਟੱਡੀ ਜਾਂ ਕੁਛ ਵੀ ਅੱਗੇ ਆਪਣੇ ਆਪ ਕਮਾ ਸਕਦੀ ਹਾਂ, ਇਹਨਾਂ ਦੇ ਜ਼ਰੀਏ ਤਾਂ ਨਹੀਂ ਮੈਂ ਕਦੇ ਸੋਚਿਆ ਕਿ ਪੈਸੇ ਕਮਾਵਾਂ।
ਹੂੰ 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 ਸੋ ਜਿਵੇਂ ਜਦੋਂ ਅਸੀਂ ਅਜਿਹੀ ਕੋਈ ਸੇਵਾ ਕਰਦੇ ਹਾਂ, ਜਾਂ ਤਾਂ ਸਾਡੇ ਦਿਮਾਗ 'ਚ ਅਜਿਹੀ ਕੋਈ ਚੀਜ਼ ਹੋਈ ਹੁੰਦੀ ਹੈ, ਕੋਈ ਅਜਿਹਾ ਇੰਸੀਡੈਂਟ ਹੋਇਆ ਹੁੰਦਾ ਜਿੱਥੋਂ ਸਾਨੂੰ ਲੱਗਦਾ ਵੀ ਇਹ ਚੀਜ਼ ਕਰਨੀ ਚਾਹੀਦੀ ਹੈ। ਘਰਦਿਆਂ ਦਾ ਤੁਸੀਂ ਅ, ਜ਼ਿਕਰ ਕੀਤਾ ਵੀ ਉਹਨਾਂ ਨੂੰ ਵੀ ਦੇਖਿਆ ਸੀਗਾ, ਸੋ ਕਦੇ ਖੁਦ ਵੀ ਕਿਸੇ ਅਜਿਹੀ ਚੀਜ਼ ਚੋਂ ਨਿਕਲੇ ਹੋ ਵੀ ਲੱਗਾ ਵੀ ਹਾਂ ਵੀ ਇਹਨਾਂ ਬੱਚਿਆਂ ਦਾ ਪੜ੍ਹਨਾ ਜ਼ਰੂਰੀ ਆ, ਪੈਸਿਆਂ ਦੀ ਕੋਈ ਗੱਲ ਨਹੀਂ ਆ?
ਹਾਂਜੀ ਮੈਮ, ਮਤਲਬ ਨਾ ਜਿਵੇਂ ਘਰ ਦੀਆਂ ਮਜਬੂਰੀਆਂ ਹੁੰਦੀਆਂ ਬੰਦੇ ਦੀਆਂ, ਅਤੇ ਮੈਂ ਇਹ ਨਹੀਂ ਕਹੂੰਗੀ ਕਿ ਮੈਂ ਬਹੁਤ ਰਿਚ ਫੈਮਿਲੀ ਤੋਂ ਹਾਂ, ਮੈਂ ਵੀ ਇੱਕ ਮਿਡਲ ਕਲਾਸ ਫੈਮਿਲੀ ਤੋਂ ਹੀ ਹਾਂ, ਕਿ ਜਿਹੜਾ ਬੰਦਾ ਗਰੀਬੀ 'ਚੋਂ ਨਿਕਲਿਆ ਹੋਵੇ ਉਹਨੂੰ ਜ਼ਿਆਦਾ ਮਹਿਸੂਸ ਹੁੰਦਾ ਕਿ ਹਾਂ ਇਸ ਚੀਜ਼ ਦਾ ਕਿ ਝਟਕਾ ਵੱਜਦਾ ਕਿ ਜਦੋਂ ਆਪਾਂ ਪੜ੍ਹਾਈ ਵਿੱਚੋਂ ਛੁੱਟ ਜਾਏ ਜਾਂ ਕੋਈ ਵੀ ਚੀਜ਼ 'ਚੋਂ ਹੋ ਜਾਈਏ।
ਹੂੰ ਹੂੰ
ਤਾਂ ਮੈਂ ਇਹ ਚੀਜ਼ ਨੂੰ ਮਹਿਸੂਸ ਕੀਤਾ ਸੀ ਕਿ ਵਾਕਈ ਨਾ ਪੜ੍ਹਾਈ ਕਿੱਡੀ ਵੱਡੀ ਚੀਜ਼ ਆ ਕਿ ਹੋਣੀ ਤਾਂ ਜ਼ਰੂਰੀ ਆ ਆਪਣੇ ਕੋਲ।
ਹੂੰ
ਫਿਰ ਮੈਂ ਜਿੱਦਾਂ ਬੱਚਿਆਂ ਦਾ ਬਰਥਡੇ ਮਨਾਉਣ ਲਈ ਗਈ ਤਾਂ ਇੱਦਾਂ ਆਪਣੇ ਮੰਮਾ ਦਾ ਬਰਥਡੇ ਮਨਾਉਣ ਲਈ ਗਈ। ਉਸ ਤੋਂ ਬਾਅਦ ਮੈਂ ਸੋਚਿਆ ਕਿ ਹਾਂ ਮੈਂ ਇਹਨਾਂ ਨੂੰ ਅੱਜ ਕੇਕ ਦੇ ਦੂੰਗੀ ਜਾਂ ਕੋਈ ਵੀ ਚੀਜ਼ ਦੇ ਦੂੰਗੀ।
ਹੂੰ
ਇਹ ਕੁਝ ਟਾਈਮ ਲਈ ਆ ਰਹਿਣ ਵਾਲੀਆਂ ਚੀਜ਼ਾਂ, ਜੋ ਹਮੇਸ਼ਾ ਰਵੇ ਚੀਜ਼ਾਂ ਮੈਂ ਉਸ ਤਰ੍ਹਾਂ ਦੀਆਂ ਸੋਚੀਆਂ ਸੀਗੀਆਂ।
ਹੂੰ ਹੂੰ
ਫਿਰ ਮੈਂ ਬੱਚਿਆਂ ਨੂੰ ਇਸ ਤਰ੍ਹਾਂ ਸੋਚਿਆ ਸੀ ਕਿ ਮੈਂ ਪੜ੍ਹਾਉਂਗੀ ਅੱਜ ਤੋਂ ਬਾਅਦ।
ਕਿਹੜੇ ਬੱਚਿਆਂ ਨੂੰ ਕੇਕ ਦੇਣ ਗਏ ਸੀ?
ਉਹ ਜਿਹੜੇ ਇੱਧਰ ਝੁੱਗੀਆਂ ਦੇ ਵਿੱਚ ਰਹਿੰਦੇ ਹੁੰਦੇ ਆ, ਮਤਲਬ ਉਸ ਉੱਧਰ।
ਹਾਂ, ਸੋ ਮੰਮਾ ਦਾ ਬਰਥਡੇ ਸੈਲੀਬ੍ਰੇਟ ਕਰਨ ਗਏ ਸੀ।
ਮੰਮਾ ਦਾ ਬਰਥਡੇ ਸੀਗਾ ਅਤੇ ਮੈਂ ਸੋਚਿਆ ਸੀ ਡਿਫਰੈਂਟ ਤਰੀਕੇ ਨਾਲ ਮਨਾਉਣਾ ਏ, ਅਤੇ ਮੈਂ ਫਿਰ ਉੱਧਰ ਝੁੱਗੀਆਂ ਵਾਲੇ ਬੱਚਿਆਂ ਕੋਲ ਗਈ ਸੀ ਅਤੇ ਉੱਥੇ ਕਾਫੀ ਬੱਚੇ ਵਾਹਵਾ ਸੀਗੇ ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਪੜ੍ਹਦੇ ਨੇ?
ਹੂੰ ਹੂੰ
ਨਹੀਂ, ਅਸੀਂ ਨਹੀਂ ਪੜ੍ਹਦੇ ਗੇ। ਕ ਮੈਂ ਪੁੱਛਿਆ ਕਾਹਤੋਂ ਨਹੀਂ ਪੜ੍ਹਦੇ? ਉਹ ਕਹਿੰਦੇ ਵੀ ਵੀ ਸਾਡੇ ਘਰ ਦੀਆਂ ਮਜਬੂਰੀਆਂ ਇੱਦਾਂ ਦੇ, ਹਾਲਾਤ ਇੱਦਾਂ ਦੇ ਆ, ਵੀ ਡਾਕੂਮੈਂਟ ਵੀ ਸਾਡੇ ਤਾਂ ਨਹੀਂ ਬਣੇ, ਵੀ ਅਸੀਂ ਕੀ ਕਰੀਏ, ਨਹੀਂ ਐਡਮਿਸ਼ਨ ਮਿਲਦੀ ਗੀ।
ਹੂੰ ਹੂੰ
ਫਿਰ ਮੈਂ ਸੋਚਿਆ ਸੀਗਾ ਕਿ ਨਹੀਂ, ਮੈਂ ਹੁਣ ਇਹਨਾਂ ਨੂੰ ਪੜ੍ਹਾਉਂਗੀ। ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਪੜ੍ਹਨ ਆਓਗੇ? ਉਹ ਕਹਿੰਦੇ ਹਾਂਜੀ ਜ਼ਰੂਰ ਆਵਾਂਗੇ ਪੜ੍ਹਨ। ਅਤੇ ਫਿਰ ਮੈਂ ਪਾਰਕ 'ਚ ਸਟਾਰਟ ਕਰਤਾ ਸੀ ਪੜ੍ਹਾਉਣਾ ਅਤੇ ਉਦੋਂ ਦਸ ਕੁ ਬੱਚੇ ਆਏ ਸੀ ਅਤੇ ਹੁਣ ਅੱਜ ਸੱਤਰ ਤੱਕ ਗਿਣਤੀ ਪਹੁੰਚ ਗਈ।
ਹੂੰ
ਇੱਦਾਂ ਹੀ ਹੈਲਪ ਕਰਦੇ ਕਰਦੇ ਤਾਂ ਇੱਦਾਂ ਹੀ ਕੰਟੀਨਿਊ ਚੱਲ ਰਹੀ ਹੈ ਸੇਵਾ।
ਇਹ ਬਹੁਤ ਬਹੁਤ ਵਧੀਆ ਕੰਮ ਹੈ, ਇਹ ਵੀ ਕੋਈ ਕੋਈ ਕਰ ਸਕਦਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਕੋਈ ਵੀ ਇਨਸਾਨ ਜਾਂ ਜ਼ਿਆਦਾਤਰ ਇਨਸਾਨ ਜੋ ਆ ਆਪਣੇ ਮਤਲਬ ਤੋਂ ਬਿਨਾਂ ਕੰਮ ਨਹੀਂ ਕਰਦੇ ਆ। ਸੋ ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ। ਜੇ ਬੱਚੇ ਦੀ ਗੱਲ ਕਰੀਏ ਤਾਂ ਇਹ ਬੱਚੇ ਕਿਹੜੀ ਕਿਹੜੀ ਕਿੰਨਵੀਂ ਕਿੰਨਵੀਂ ਕਲਾਸ 'ਚ ਪੜ੍ਹਦੇ ਹੋਣਗੇ, ਕਿਹੜੀਆਂ ਕਿਹੜੀਆਂ ਕਲਾਸਾਂ 'ਚ ਹੋਣਗੇ ਜ਼ਿਆਦਾਤਰ ਜਿਹੜੇ ਬੱਚੇ ਤੁਹਾਡੇ ਕੋਲ ਆਉਂਦੇ ਆ?
ਮੈਮ ਮੇਰੇ ਕੋਲ ਪਹਿਲਾਂ ਜਿੱਦਾਂ ਸ਼ੁਰੂਆਤ 'ਚ ਤਾਂ ਕੋਈ ਵੀ ਬੱਚਾ ਸਕੂਲ ਨਹੀਂ ਜਾਂਦਾ ਸੀ, ਬਟ ਹੌਲੀ ਹੌਲੀ ਜਿੱਦਾਂ ਨਾ ਕੁਝ ਕੁ ਮੇਰੇ ਨੋਨ ਸੀਗੇ ਜਿਨ੍ਹਾਂ ਨੇ ਹੈਲਪ ਕੀਤੀ, ਉਹ ਇਹਨਾਂ ਦੀ ਐਡਮਿਸ਼ਨਾਂ ਕਰਵਾਈਆਂ ਜਾਂ ਹੌਲੀ ਹੌਲੀ ਬੱਚਿਆਂ ਦੇ ਮਾਂ ਪਿਓ ਨੂੰ ਵੀ ਮੈਂ ਕਿਹਾ ਕਿ ਤੁਸੀਂ ਐਡਮਿਸ਼ਨਸ ਕਰਵਾਓ, ਹੈਲਪ ਕੀਤੀ।
ਹੂੰ ਹੂੰ
ਹੁਣ ਤਾਂ ਹੋ ਗਈ ਆ ਕਾਫੀ ਬੱਚੇ ਦੀ ਐਡਮਿਸ਼ਨ, ਤਾਂ ਫਿਰ ਵੀ ਇਹ ਬੱਚੇ ਕਹਿੰਦੇ ਵੀ ਅਸੀਂ ਤੁਹਾਡੇ ਕੋਲ ਪੜ੍ਹਨਾ।
ਹੂੰ
ਹੁਣ ਇਹ ਮੇਰੇ ਕੋਲ ਟੋਟਲ ਜਿਹੜੇ ਬੱਚੇ ਲਾਸਟ ਕਲਾਸ ਨਾਈਨਥ ਟੈਂਨਥ ਤੱਕ ਹੈਗੇ ਆ।
ਕਿਆ ਬਾਤ ਹੈ।
ਹਾਂਜੀ।
ਅੱਛਾ, ਜਦੋਂ ਬੱਚੇ ਅ, ਬੱਚੇ ਆਰਾਮ ਨਾਲ ਪੜ੍ਹ ਲੈਂਦੇ ਜਾਂ ਉਹਨਾਂ ਦੀ ਕੁੱਟ ਕੁਟਾਈ ਵੀ ਕਰਦੇ ਹੋ ਫਿਰ?
ਨਹੀਂ, ਕੁੱਟ ਕੁਟਾਈ ਤਾਂ ਮੈਮ ਅੱਜ ਤੱਕ ਨਹੀਂ ਮੈਂ ਕਦੇ ਕੀਤੀ, ਕਿਉਂਕਿ ਮਜ਼ਾਕ 'ਚ ਤਾਂ ਜ਼ਰੂਰ ਬੱਚਿਆਂ ਨੂੰ ਝਿੜਕ ਜ਼ਰੂਰ ਦਈਦਾ, ਬਟ ਕਦੇ ਸੀਰੀਅਸ ਨਹੀਂ, ਕਿਉਂਕਿ ਇੱਕ ਪਿਆਰ ਇੱਦਾਂ ਦੀ ਚੀਜ਼ ਆ ਜਿਹਦੇ ਨਾਲ ਬੰਦਾ ਕੁਛ ਵੀ ਕਿਸੇ ਤੋਂ ਕਰਾ ਸਕਦਾ।
ਹਾਂ ਹੂੰ ਹੂੰ
ਹੁਣ ਮੇਰਾ ਪਿਆਰ ਆ ਤਾਂ ਹੀ ਮੇਰੇ ਬਿਨਾਂ ਹੈ ਨਾ ਕਿ ਮਾਂ ਪਿਓ ਵੀ ਕਹਿੰਦੇ ਵੀ ਜਾਓ ਤੁਸੀਂ ਉੱਥੇ, ਪਿਆਰ ਕਰਕੇ ਸਾਰੇ ਇੱਥੇ ਆਉਂਦੇ ਕਿ ਵਾਕਈ ਮੈਂ ਪਿਆਰ ਨਾਲ ਰੱਖਦੇ ਇਹਨਾਂ ਨੂੰ, ਨਹੀਂ ਝਿੜਕਿਆ ਤਾਂ ਮੈਂ ਅੱਜ ਤੱਕ ਨਹੀਂ ਕਦੇ ਕਿਸੇ ਨੂੰ।
ਹੂੰ। ਅੱਛਾ, ਇੱਕ ਚੀਜ਼ ਇਹ ਵੀ ਹੁੰਦੀ ਆ ਵੀ ਜਦੋਂ ਅਸੀਂ ਕੰਮ ਕਰਦੇ ਹਾਂ ਤੇ ਅਸੀਂ ਜਿਵੇਂ ਪੈਸੇ ਨਹੀਂ ਲੈ ਰਹੇ, ਤੇ ਘਰਦਿਆਂ ਕਈ ਵਾਰ ਘਰਦੇ ਵੀ ਕਹਿੰਦੇ ਹੁੰਦੇ ਵੀ ਤੂੰ ਕਿਹੜੇ ਕੰਮੀ ਪਿਆ, ਵੀ ਪੈਸੇ ਤਾਂ ਤੂੰ ਲੈ ਨਹੀਂ ਰਿਹਾ, ਕੁਛ ਕਮਾ ਨਹੀਂ ਰਿਹਾ, ਬਸ ਤੂੰ ਇਹੀ ਚੀਜ਼ਾਂ ਕਰੀ ਜਾ ਰਿਹਾ, ਸੋ ਕੀ ਫਾਇਦਾ ਇਹਨਾਂ ਚੀਜ਼ਾਂ ਕਰਨ ਦਾ? ਤਾਂ ਮੈਂ ਇਹ ਜਾਣਨਾ ਚਾਹੁੰਦੀ ਵੀ ਤੁਹਾਡੇ ਘਰਦਿਆਂ ਦਾ ਕੀ ਰਿਐਕਸ਼ਨ ਸੀਗਾ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ, ਕਿਉਂਕਿ ਤੁਸੀਂ ਬੱਚਿਆਂ ਨੂੰ ਫ੍ਰੀ ਆਫ ਕੋਸਟ ਸਟੱਡੀ ਦੇ ਰਹੇ ਹੋ।
ਮੈਮ, ਮੈਂ ਮੇਰੇ ਮੰਮੀ ਪਾਪਾ ਇਹ ਨਾ ਜਿਹੜਾ ਉਹ ਮਤਲਬ ਇੰਨੇ ਜ਼ਿਆਦਾ ਸਪੋਰਟਿਵ ਆ, ਮਤਲਬ ਇੰਨੀ ਜ਼ਿਆਦਾ ਸਪੋਰਟ ਕਰਦੇ ਆ। ਸ਼ੁਰੂਆਤ 'ਚ ਉਹਨਾਂ ਨੂੰ ਪਤਾ ਹੀ ਸੀ ਕਿ ਹਾਂ ਇਹਨੂੰ ਸ਼ੌਂਕ ਹੈ ਇੱਦਾਂ ਦੀਆਂ ਚੀਜ਼ਾਂ ਦਾ।
ਹੂੰ।
ਉਹ ਕਹਿੰਦੇ ਵੀ ਮੈਂ ਜਿੱਦਾਂ ਸਟਾਰਟ ਕੀਤਾ, ਉਹਨਾਂ ਨੂੰ ਖੁਸ਼ੀ ਹੋਈ, ਚੱਲ ਕੋਈ ਨਹੀਂ ਤੂੰ ਪੁੰਨ ਦਾ ਕੰਮ ਕਰ ਰਹੀ, ਕਰ ਅੱਗੇ।
ਹੂੰ।
ਫਿਰ ਬਾਕੀ ਮੰਮੀ ਪਾਪਾ ਕਹਿੰਦੇ ਅਸੀਂ ਹੈਗੇ ਆ ਨਾ, ਤੂੰ ਸਟਾਰਟ ਕਰ ਬਸ।
ਹੂੰ।
ਹੁਣ ਉਸ ਤਰ੍ਹਾਂ ਜਿਵੇਂ ਇੱਕ ਦੋ ਫਿਰ ਇੰਟਰਵਿਊਜ਼ ਹੋਈਆਂ, ਉਸ ਤੋਂ ਦੁੱਗਣੀ ਖੁਸ਼ੀ ਹੋ ਗਈ ਉਹਨਾਂ ਨੂੰ ਕਿ ਵਾਕਈ ਸਾਡੀ ਕੁੜੀ ਕੁਛ ਕਰ ਰਹੀ ਆ। ਅਤੇ ਫਿਰ ਰਿਸ਼ਤੇਦਾਰ ਵੀ ਸਾਰੇ ਹੁਣ ਕਾਫੀ ਸਪੋਰਟ ਕਰਦੇ ਆ ਕਿ ਨਹੀਂ ਵਧੀਆ ਕੰਮ ਕਰ ਰਹੀ ਆ, ਅੱਗੇ ਕਰ ਤੂੰ।
ਹੂੰ। ਸੋ ਬੱਚੇ ਕਿੰਨਾ ਕੁ ਪਿਆਰ ਕਰਦੇ ਆ ਫਿਰ?
ਬਹੁਤ ਪਿਆਰ ਕਰਦੇ ਮੈਮ। ਮੇਰਾ ਮਤਲਬ ਪਿਆਰ ਤਾਂ ਇਹਨਾਂ ਨਾਲ ਇੱਦਾਂ ਦਾ ਕਿ ਟੀਚਰ ਦੇ ਨਾਲ ਇੱਕ ਦੋਸਤ ਦਾ ਵੀ ਆ, ਕਿਉਂਕਿ ਪਿੱਛੇ ਜਿਹੇ ਮੇਰਾ ਬਰਥਡੇ ਸੀਗਾ ਅਤੇ ਇਹਨਾਂ ਸਾਰੇ ਬੱਚਿਆਂ ਨੇ ਮਿਲ ਕੇ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ, ਅਤੇ ਇਹਨਾਂ ਸਾਰਿਆਂ ਨੇ ਮੇਰਾ ਬਰਥਡੇ ਮਨਾਇਆ ਸੀਗਾ ਪੈਸੇ ਇਕੱਠੇ ਕਰਕੇ, ਕਿਉਂਕਿ ਆਪਾਂ ਹੈ ਨਾ ਕਮਾਉਂਦੇ ਹਾਂ, ਆਪਾਂ ਨੂੰ ਤਾਂ ਪਤਾ ਪੈਸੇ ਦੀ ਕੀ ਹੁੰਦਾ ਹੈ, ਬਟ ਇਹਨਾਂ ਦੇ ਘਰਦਿਆਂ ਤੋਂ ਇਹਨਾਂ ਨੇ ਮੰਗਿਆ, ਮੈਨੂੰ ਨਹੀਂ ਪਤਾ ਕਿਵੇਂ ਕੀਤਾ, ਅਤੇ ਇਹਨਾਂ ਨੇ ਮੇਰਾ ਬਰਥਡੇ ਇੰਨਾ ਵਧੀਆ ਸੈਲੀਬ੍ਰੇਟ ਕੀਤਾ, ਮੈਨੂੰ ਸਾਰੀ ਜ਼ਿੰਦਗੀ ਮੈਂ ਸ਼ਾਇਦ ਭੁੱਲ ਨਹੀਂ ਸਕਦੀ ਗੀ।
ਹੂੰ। ਹੂੰ।
ਤਾਂ ਪਿਆਰ ਤਾਂ ਮੇਰੇ ਲਈ ਉਹੀ ਵੀ ਬਹੁਤ ਵੱਡੀ ਚੀਜ਼ ਹੈ ਕਿ ਹਾਂ ਮੈਨੂੰ ਪਿਆਰ ਹੀ ਬਹੁਤ ਜ਼ਿਆਦਾ ਮਿਲ ਰਿਹਾ ਬੱਚਿਆਂ ਤੋਂ।
ਹੂੰ। ਸੋ ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਉੱਤੇ ਲੋਕੀ ਇਹਨਾਂ ਚੀਜ਼ਾਂ ਨੂੰ ਬਹੁਤ ਪਾਉਂਦੇ, ਜੇ ਉਹ ਇੰਨੀ ਕੁ ਚੀਜ਼ ਕਰਦੇ ਆ ਸੋਸ਼ਲ ਮੀਡੀਆ ਉੱਤੇ ਪਹਿਲੇ ਸ਼ੇਅਰ ਕਰਦੇ, ਤੁਹਾਡੇ ਖਿਆਲ ਤੁਹਾਡੇ ਦਿਮਾਗ 'ਚ ਨਹੀਂ ਆਇਆ ਵੀ ਮੈਨੂੰ ਵੀ ਇਹ ਚੀਜ਼ ਸ਼ੇਅਰ ਕਰਨੀ ਚਾਹੀਦੀ ਹੈ, ਕਿਉਂਕਿ ਇਸ ਦੇ ਨਾਲ ਬੰਦੇ ਨੂੰ ਫੇਮ ਮਿਲਦਾ ਆ, ਹੈ ਨਾ, ਅਤੇ ਅਰਨਿੰਗ ਉਹਨੂੰ ਸੋਸ਼ਲ ਮੀਡੀਆ ਤੋਂ ਵੀ ਹੋ ਜਾਂਦੀ ਹੈ। ਤੁਹਾਡੇ ਖਿਆਲ 'ਚ ਨਹੀਂ ਆਈ ਕਦੇ ਇਹ ਚੀਜ਼?
ਨਹੀਂ ਮੈਮ, ਮੇਰੇ ਖਿਆਲ 'ਚ ਤਾਂ ਅੱਜ ਤੱਕ ਨਹੀਂ ਆਈ, ਕਿਉਂਕਿ ਮੈਂ ਨਹੀਂ ਮੈਨੂੰ ਮੈਂ ਜਦੋਂ ਕਹਿ ਹੀ ਰਿਹਾ ਵੀ ਸੇਵਾ ਕਰਨੀ ਆ ਤਾਂ ਸੇਵਾ ਦਿਖਾਵੇ ਦੀ ਨਹੀਂ ਹੁੰਦੀ ਗੀ, ਤਾਂ ਮੈਂ ਕਦੇ ਦਿਖਾਵੇ ਦੀ ਸੇਵਾ ਨਹੀਂ ਕੀਤੀ ਗੀ ਅੱਜ ਤੱਕ।
ਹੂੰ।
ਹੁਣ ਜਿੰਨੇ ਵੀ ਇੱਦਾਂ ਨਿਊਜ਼ ਚੈਨਲ ਵਾਲੇ ਜੁੜਦੇ ਗਏ ਅੱਗੇ ਤੋਂ ਅੱਗੇ, ਉਹਨਾਂ ਨੇ ਜ਼ਰੂਰ ਵੀਡੀਓਜ਼ ਵਗੈਰਾ ਬਣਾਈਆਂ। ਨਹੀਂ ਮੈਂ ਤਾਂ ਅੱਜ ਤੱਕ ਕਦੇ, ਲੋਕ ਕਹਿੰਦੇ ਵੀ ਵੀ ਯੂਟਿਊਬ 'ਤੇ ਪਾ ਦਿਆ ਕਰ, ਨਹੀਂ, ਕਿਉਂਕਿ ਮੈਂ ਜਦੋਂ ਆਪਦੇ ਐਨ ਜੀ ਓ ਦਾ ਇੱਕ ਕਾਰਡ ਵੀ ਬਣਾਇਆ ਸੀ, ਉਹਦੇ 'ਤੇ ਸਪੈਸ਼ਲੀ ਮੈਂਸ਼ਨ ਕੀਤਾ ਸੀ ਕਿ ਸਾਡੇ ਐਨ ਜੀ ਓ ਵੱਲੋਂ ਕਿਸੇ ਵੀ ਤਰ੍ਹਾਂ ਦੇ ਪੈਸਿਆਂ ਦੀ ਸੇਵਾ ਨਹੀਂ ਲਈ ਜਾਂਦੀ, ਵੀ ਜਿਹਨੇ ਵੀ ਸੇਵਾ ਕਰਨੀ ਆ ਉਹ ਮਤਲਬ ਕਿ ਆਹ ਬੁੱਕਸ ਵਗੈਰਾ ਜਿਹੜੇ ਸਟੇਸ਼ਨਰੀ ਦਾ ਸਮਾਨ ਬੱਚਿਆਂ ਦਾ ਉਹੀ ਦੇ ਕੇ ਸੇਵਾ ਕਰ ਸਕਦਾ ਹੈ।
ਹੂੰ। ਹੂੰ। ਅੱਛਾ, ਮੈਂ ਜਿਵੇਂ ਅਸੀਂ ਗੱਲ ਕਰ ਰਹੇ ਸੀ, ਤੁਸੀਂ ਦੱਸਿਆ ਸੀਗਾ ਵੀ ਫਰੈਂਡ ਸਰਕਲ ਜਿਹੜਾ ਤੁਹਾਡਾ ਹੈਗਾ ਉਹ ਵੀ ਬੱਚਿਆਂ ਦੀ ਹੈਲਪ ਕਰ ਦਿੰਦਾ ਹੈ ਨਾ, ਵੀ ਬੁੱਕਸ ਬਾਕਸ ਲਿਆ ਕੇ।
ਹਾਂਜੀ, ਮਤਲਬ ਜਿਵੇਂ ਮੇਰੇ ਮੰਮੀ ਪਾਪਾ ਹੋ ਗਏ, ਭੈਣ ਭਰਾ ਹੋ ਗਏ, ਅਤੇ ਜਿੱਦਾਂ ਰਿਸ਼ਤੇਦਾਰ ਵੀ ਹੁਣ, ਅਤੇ ਬਾਕੀ ਇੱਧਰ ਰਹਿਣ ਦੇ ਇਲਾਕੇ ਦੇ ਲੋਕ ਜਿਹੜੇ ਕਾਫੀ ਹੈਲਪ ਕਰਦੇ ਆ। ਬਾਕੀ ਹੌਲੀ ਹੌਲੀ ਜਿਵੇਂ ਜਿਵੇਂ ਲੋਕ ਜੁੜਦੇ ਗਏ, ਹੁਣ ਬਹੁਤ ਹੈਲਪ ਕਰਦੇ। ਕਿਸੇ ਨੇ ਵੀ ਆਪਦਾ ਬਰਥਡੇ ਮਨਾਉਣਾ ਹੋਵੇ, ਬੱਚਿਆਂ ਨਾਲ ਆ ਕੇ ਸੈਲੀਬ੍ਰੇਟ ਕਰਦਾ। ਖੁਦ ਮੇਰੇ ਫਰੈਂਡ ਸਰਕਲ ਤਾਂ ਜ਼ਿਆਦਾਤਰ ਅਤੇ ਉਹ ਵਧੀਆ ਆਪਣੇ ਡੋਨੇਸ਼ਨ 'ਚ ਕੋਈ ਨਾ ਕੋਈ ਬੁੱਕਸ, ਨੋਟਬੁੱਕਸ, ਸਟੇਸ਼ਨਰੀ ਦਾ ਸਮਾਨ ਦੇ ਕੇ ਜਾਂਦੇ ਆ ਜ਼ਰੂਰ ਬੱਚਿਆਂ ਨੂੰ।
ਸੋ ਕਿਵੇਂ ਦਾ ਮਹਿਸੂਸ ਹੁੰਦਾ ਹੈ ਇਹ ਸਭ ਚੀਜ਼ਾਂ ਕਰਕੇ, ਕੀ ਫੀਲ ਕੀ ਹੈ?
ਬਹੁਤ ਖੁਸ਼ੀ ਹੁੰਦੀ ਆ, ਮਤਲਬ ਇਹ ਚੀਜ਼ ਲੱਗਦਾ ਕਿ ਸ਼ਾਇਦ ਮੈਂ ਜੇ ਪੈਸੇ ਲੈਂਦੀ ਹੁੰਦੀ ਨਾ, ਮੈਨੂੰ ਇਹ ਚੀਜ਼ ਨਹੀਂ ਮਿਲਦੀ। ਜੇ ਹੁਣ ਮੈਂ ਨਹੀਂ ਪੈਸੇ ਲੈ ਰਹੀ ਨਾ, ਤਾਂ ਮੈਨੂੰ ਇੰਨਾ ਪਿਆਰ, ਸਤਿਕਾਰ, ਰਿਸਪੈਕਟ ਜਿਹੜੀ ਵੀ ਮਿਲ ਰਹੀ ਹੈ, ਕਿਉਂਕਿ ਮੈਂ ਇੱਥੋਂ ਕਿਤੋਂ ਵੀ ਲੰਘਾਂ, ਸਾਰਿਆਂ ਨੂੰ ਪਤਾ ਵੀ ਇੱਦਾਂ ਹੈਲਪ ਕਰਦੀ ਬੱਚਿਆਂ ਦੀ, ਤਾਂ ਮੈਨੂੰ ਵੀ ਉਨੀ ਰਿਸਪੈਕਟ ਮਿਲਦੀ ਆ, ਬਹੁਤ ਖੁਸ਼ੀ ਹੁੰਦੀ ਆ।
ਤੇ ਅ, ਮੈਂ ਜਿਵੇਂ ਤੁਸੀਂ ਕਿਹਾ ਸਟੱਡੀ ਕਰ ਰਹੇ ਹੋ ਜਾਂ ਕਰਦੇ ਹੋ, ਹੈ ਨਾ, ਤਾਂ ਫਿਊਚਰ ਦੇ ਵਿੱਚ ਕੀ ਸੋਚਿਆ ਵੀ ਫਿਊਚਰ ਦੇ ਵਿੱਚ ਇਹਨਾਂ ਬੱਚਿਆਂ ਨੂੰ ਨਾਲ ਲੈ ਕੇ ਹੀ ਤੁਰਨਾ ਹਮੇਸ਼ਾ?
ਹਾਂਜੀ ਮੈਮ, ਮੈਂ ਆਪਣੇ ਮੰਮਾ ਪਾਪਾ ਨੂੰ ਵੀ ਕਹਿੰਦੇ ਹੁੰਦੇ ਆ, ਉਹ ਮਜ਼ਾਕ 'ਚ ਜ਼ਰੂਰ ਕਹਿ ਦਿੰਦੇ ਕਿ ਹੁਣ ਤੂੰ ਇੱਦਾਂ ਦਾ ਕੰਮ ਸ਼ੁਰੂ ਕੀਤਾ, ਹੁਣ ਦੇਖ ਤੈਨੂੰ ਔਖਾ ਹੋਊਗਾ ਵੀ ਕਿ ਬੱਚਿਆਂ ਦਾ ਦਿਲ ਨਹੀਂ ਟੁੱਟੂਗਾ, ਤੂੰ ਜੋੜ ਤਾਂ ਆਪਦੇ ਨੇ ਲਿਆ ਹੈ।
ਹੂੰ
ਪਰ ਮੈਂ ਇਹ ਚੀਜ਼ ਸੋਚੀ ਹੋਈ ਆ ਕਿ ਨਹੀਂ, ਮੈਂ ਆਪਦਾ ਐਨ ਜੀ ਓ ਇੱਦਾਂ ਹੀ ਮਤਲਬ ਅੱਗੇ ਵਧਾਉਣਾ ਹੈ ਕਿ ਮੈਂ ਬੱਚਿਆਂ ਦੀ ਹੈਲਪ ਅੱਗੇ ਵੀ ਕੰਟੀਨਿਊ ਕਰ ਸਕਾਂ, ਕਿਉਂਕਿ ਪਤਾ ਨਹੀਂ ਹੁਣ ਕਿੱਥੋਂ ਕਿੱਥੋਂ ਬੱਚਿਆਂ ਨੇ ਜੁੜਨਾ ਹੈ।
ਹੂੰ ਹੂੰ
ਤਾਂ ਮੈਂ ਸੋਚਿਆ ਕਿ ਆਪਦੇ ਐਨ ਜੀ ਓ ਨੂੰ ਹੋਰ ਅੱਗੇ ਵਧਾਉਣਾ ਹੈ ਕਿ ਬੱਚਿਆਂ ਦੀ ਇੱਦਾਂ ਹੀ ਕੰਟੀਨਿਊ ਚੱਲ ਸਕੇ ਹੈਲਪ।
ਐਨ ਜੀ ਓ ਦੇ ਵਿੱਚ ਕਿਹੜੀ ਕਿਹੜੀ ਮਦਦ ਕਰਦੇ ਹੋ ਹੋਰ ਬੱਚਿਆਂ ਦੀ ਐਜੂਕੇਸ਼ਨ ਤੋਂ ਇਲਾਵਾ?
ਐਜੂਕੇਸ਼ਨ ਦਾ ਫਾਈਨੈਂਸ਼ੀਅਲ ਮੈਮ, ਜਿੱਦਾਂ ਕਿ ਕਿਸੇ ਬੱਚੇ ਦੇ ਹੁਣ ਮੰਮਾ ਜਿੱਦਾਂ ਮੈਂ ਕਹਿ ਦਿੰਦੀ ਕੋਈ ਲੋੜ ਹੋਈ ਤਾਂ ਦੱਸ ਦਿਓ ਜੇ, ਕਿ ਅਸੀਂ ਐਨ ਜੀ ਓ ਦੇ ਜਿੰਨੇ ਵੀ ਮੈਂਬਰ ਆ, ਜੇ ਜਿੰਨਾ ਹੋ ਸਕੇ ਅਸੀਂ ਹੈਲਪ ਜ਼ਰੂਰ ਕਰਾਂਗੇ ਤੁਹਾਡੀ। ਤਾਂ ਕਈ ਵਾਰ ਪੈਸਿਆਂ ਦੀ ਵੀ ਕਰ ਦਈਦੀ ਆ ਹੈਲਪ, ਤਾਂ ਜ਼ਿਆਦਾ ਮੈਂ ਉਹ ਨਹੀਂ ਕਹੂੰਗੀ ਕਿ ਹਾਂ ਬਹੁਤ ਆ, ਜਿੰਨੇ ਜੋਗਰੇ ਅਸੀਂ ਹੈਗੇ ਜ਼ਰੂਰ ਕਰਦੇ ਹਾਂ। ਮਤਲਬ ਜਿਵੇਂ ਬੱਚਿਆਂ ਨੂੰ ਕੱਪੜਿਆਂ ਵਗੈਰਾ ਦੀ ਲੋੜ ਹੋ ਗਈ, ਤਾਂ ਕਦੇ ਕਦੇ ਮੇਰੇ ਕੋਲ ਹੁਣ ਬੱਚੇ ਆਉਂਦੇ ਆ ਕਿ ਕੱਪੜੇ ਵੀ ਉੱਦਾਂ ਦੇ ਪਾਏ ਹੁੰਦੇ ਆ ਵੀ ਦੇਖ ਕੇ ਅੱਖਾਂ 'ਚੋਂ ਪਾਣੀ ਜ਼ਰੂਰ ਆ ਜਾਂਦਾ ਵੀ ਹਾਏ ਅਸੀਂ ਤਾਂ ਇੱਦਾਂ ਪਾਏ ਆ, ਠੰਡ ਕਿੰਨੀ ਆ। ਅਤੇ ਨਹੀਂ, ਸਾਰੇ ਸਾਡੇ ਉੱਧਰ ਦੀ ਹੈਲਪ ਕਰਨ ਵਾਲੇ ਆ ਅਤੇ ਕਹਿ ਦਿੰਦੇ ਕੋਈ ਨਹੀਂ, ਆਪਾਂ ਸਾਰੇ ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਇਹਨਾਂ ਨੂੰ ਲੈ ਕੇ ਦੇਵਾਂਗੇ ਕੱਪੜੇ। ਹੁਣ ਕਾਫੀ ਬੱਚਿਆਂ ਤੋਂ ਇੱਦਾਂ ਹੈਲਪ ਜ਼ਰੂਰ ਕੀਤੀ ਵੀ ਆ। ਜਿਵੇਂ ਇੱਕ ਬੱਚਾ ਸੀ ਮੇਰਾ, ਉਹ ਐਥਲੈਟਿਕ ਮੀਟ 'ਚ ਗਿਆ ਸੀਗਾ ਅਤੇ ਉਹਨਾਂ ਨੇ ਕਿਹਾ ਸੀ ਕਿ ਮੈਮ ਮੈਨੂੰ ਬਾਹਰ ਕੱਢਤਾ। ਮੈਂ ਕਿਹਾ ਕਾਹਤੋਂ ਕੱਢਤਾ? ਫਿਰ ਉਹ ਕਹਿੰਦੇ ਵੀ ਇੱਦਾਂ ਕਰਕੇ ਸ਼ੂਜ਼ ਨਹੀਂ ਹੈਗੇ, ਮੈਂ ਚੱਪਲਾਂ 'ਚ ਸੀ। ਫਿਰ ਮੈਂ ਮੈਨੂੰ ਬੜਾ ਦੁੱਖ ਜਿਹਾ ਲੱਗਿਆ ਵੀ ਇਹ ਵਿਚਾਰਾ ਰਹਿ ਗਿਆ। ਫਿਰ ਸਾਰਿਆਂ ਨੇ ਮਿਲ ਕੇ ਉਹਨੂੰ ਮਤਲਬ ਕਿ ਵਧੀਆ ਸਪੋਰਟਸ ਵਾਲੇ ਬੂਟ ਲੈ ਕੇ ਦਿੱਤੇ। ਤਾਂ ਇੱਦਾਂ ਅੱਗੇ ਹੈਲਪ ਕਰਦੇ ਰਹਿੰਦੇ ਹਾਂ।
ਅੱਛਾ, ਇੱਕ ਇੱਕ ਸਵਾਲ ਹੈ, ਜਿਵੇਂ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਸੋਸ਼ਲ ਮੀਡੀਆ ਸਟਾਰ ਹੈਗੇ ਜਿਹੜੇ ਜਿਨ੍ਹਾਂ ਨੇ ਐਨ ਜੀ ਓ ਵੀ ਖੋਲ੍ਹੇ ਹੋਣਗੇ ਜਾਂ ਲੋਕਾਂ ਦੀ ਮਦਦ ਵੀ ਕਰਦੇ ਹੋਣਗੇ, ਕੋਈ ਅਜਿਹਾ ਲੱਗਦਾ ਵੀ ਇਹ ਤੋਂ ਮੈਨੂੰ ਸਿੱਖਣਾ ਚਾਹੀਦਾ ਜਾਂ ਇਹ ਆਈਡਲ ਹੈਗਾ ਜਾਂ ਇਹ ਸਹੀ ਹੈ, ਇਹਨੂੰ ਫੋਲੋ ਕਰਨਾ ਚਾਹੀਦਾ ਹੈ?
ਅਨਮੋਲ ਕਵਾਤਰਾ ਸਰ।
ਅੱਛਾ।
ਉਹ ਜਿੱਦਾਂ ਉਹਨਾਂ ਨੇ ਹੁਣ ਨੌ ਸਾਲ ਹੋ ਗਏ, ਨੌ ਦਸ ਸਾਲ ਹੋ ਗਏ ਆਪਣੇ ਐਨ ਜੀ ਓ ਨੂੰ ਕੰਟੀਨਿਊ ਚਲਾ ਰਹੇ ਆ। ਇਹ ਮਤਲਬ ਕਿ ਹੁਣ ਤਾਂ ਅੱਗੇ ਸੇਵਾ ਦਾ ਹੀ ਹੈ ਕਿ ਬੰਦੇ ਦੀ ਸੋਚ ਹੁੰਦੀ ਹੈ ਕਿ ਹਾਂ ਮੈਂ ਅੱਗੇ ਚਲਾਉਂਦੇ ਹੀ ਰਹਿਣਾ, ਚਲਾਉਂਦੇ ਹੀ ਰਹਿਣਾ। ਤਾਂ ਮੈਂ ਵੀ ਬਸ ਸੋਚਿਆ ਕਿ ਮੈਂ ਵੀ, ਉਹ ਵੀ ਚਲਾ ਰਹੇ ਆ, ਉਹ ਵੀ ਯੰਗ ਏਜ 'ਚ ਆ, ਤਾਂ ਵੀਰਾ ਮੈਂ ਚਾਹੁੰਦੀ ਅਨਮੋਲ ਵੀਰਾ ਜਿੱਦਾਂ ਐਨ ਜੀ ਓ ਚਲਾ ਰਿਹਾ, ਮੈਂ ਵੀ ਇੱਦਾਂ ਹੀ ਅੱਗੇ ਚਲਾਉਂਦੀ ਰਹਾਂ।
ਸੋ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਸੋ ਇਹ ਸੀ ਰਵਨੀਤ ਕੌਰ ਰੀਤ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਮੋਹਾਲੀ ਦੇ ਵਿੱਚ ਇਹ ਰਹਿੰਦੇ ਆ ਤੇ ਇੱਥੇ ਅ, ਬਹੁਤ ਸਾਰੇ ਬੱਚੇ ਜਿਹੜੇ ਹੈਗੇ ਇਹਨਾਂ ਦੇ ਕੋਲ ਟਿਊਸ਼ਨ ਪੜ੍ਹਨ ਆਉਂਦੇ। ਖਾਸ ਗੱਲ ਇਹ ਹੈ ਕਿ ਇਹਨਾਂ ਦੇ ਕੋਲੋਂ ਪੈਸੇ ਇਹਨਾਂ ਦੇ ਵੱਲੋਂ ਨਹੀਂ ਲਏ ਜਾਂਦੇ ਆ, ਬਿਲਕੁਲ ਮੁਫਤ ਦੇ ਵਿੱਚ ਜੋ ਆ ਗਿਆਨ ਪੜ੍ਹਾਈ ਜਾਂ ਪੜ੍ਹਾਇਆ ਜਾਂਦਾ ਇਹਨਾਂ ਨੂੰ। ਤੇ ਅ, ਇਹਨਾਂ ਨੇ ਕਿਹਾ ਸੀ ਡੇਢ ਸਾਲ ਪਹਿਲੇ ਸ਼ੁਰੂ ਕੀਤਾ ਸੀ, ਘਰਦਿਆਂ ਦੇ ਵੱਲੋਂ ਇੱਕ ਇੰਸਪੀਰੇਸ਼ਨ ਆਈ ਸੀਗੀ ਤੇ ਨਾਲ ਦੀ ਨਾਲ ਜਦੋਂ ਮੰਮੀ ਦਾ ਬਰਥਡੇ ਮਨਾਉਣ ਗਏ ਸੀਗੇ ਤਾਂ ਉੱਥੇ ਬੱਚਿਆਂ ਨੂੰ ਜਦੋਂ ਕੇਕ ਵੰਡਿਆ ਸੀਗਾ ਤੇ ਉਸ ਦੌਰਾਨ ਵੀ ਜਦੋਂ ਕੇਕ ਜਿਹੜੇ ਸੀਗੇ ਬੱਚਿਆਂ ਦੇ ਵੱਲੋਂ ਖੋਇਆ ਗਿਆ ਜਾਂ ਹੋਰ ਲੋਕਾਂ ਵੱਲੋਂ ਖੋਇਆ ਗਿਆ ਸੀਗਾ, ਤਾਂ ਉੱਥੇ ਉਹਨਾਂ ਨੂੰ ਚੀਜ਼ ਕਲਿੱਕ ਹੋਈ ਸੀਗੀ ਵੀ ਜੇ ਇਹ ਖਾਣ ਵਾਲੀਆਂ ਚੀਜ਼ਾਂ ਖੋਹ ਸਕਦੇ ਆ ਪਰ ਪੜ੍ਹਾਈ ਕੋਈ ਨਹੀਂ ਖੋਹ ਸਕਦਾ। ਤੇ ਉਹਨਾਂ ਦੇ ਵੱਲੋਂ ਇਹ ਜੋ ਚੀਜ਼ ਸੀਗੀ, ਸੇਵਾ ਸੀਗੀ, ਸ਼ੁਰੂ ਕੀਤੀ ਗਈ ਰਵਨੀਤ ਕੌਰ ਦੇ ਵੱਲੋਂ। ਤੇ ਮੈਨੂੰ ਉਮੀਦ ਹੈ ਤੁਹਾਨੂੰ ਜੋ ਅੱਜ ਦਾ ਇਹ ਇੰਟਰਵਿਊ ਕੀਤਾ ਗਿਆ ਰਵਨੀਤ ਕੌਰ ਦੇ ਨਾਲ ਪਸੰਦ ਆਇਆ ਹੋਵੇਗਾ ਤੇ ਤੁਸੀਂ ਵੀ ਇੱਦਾਂ ਦੀਆਂ ਚੀਜ਼ਾਂ ਨੂੰ ਹੋਰ ਸਪੋਰਟ ਕਰੋਗੇ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ।